ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਗਰ ਤੁਹਾਡੇ ਵੀ ਪੀਰੀਅਡ ਪੇਨ ਹੁੰਦੀ ਹੈ, ਠੀਕ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਯੂਸਫੁਲ ਰਹੇਗੀ। ਇਹਦੇ ਵਿੱਚ ਮੈਂ ਤੁਹਾਨੂੰ ਦੇਸੀ ਨੁਸਖਿਆਂ ਦੇ ਨਾਲ ਪੀਰੀਅਡ ਪੇਨ ਕਿੱਦਾਂ ਰਿਲੀਫ ਹੁੰਦਾ, ਤਾਂ ਕਿ ਇਹ ਤੁਹਾਨੂੰ ਕੋਈ ਸਾਈਡ ਇਫੈਕਟ ਵੀ ਨਾ ਹੋਵੇ। ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹ ਸਭ ਕੁਝ ਵੇਖਣ ਨੂੰ ਮਿਲੇਗਾ। ਵੀਡੀਓ ਪੂਰੀ ਦੇਖਣਾ ਤਾਂ ਕਿ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਸਕੇ। ਸਭ ਤੋਂ ਪਹਿਲਾਂ ਪੀਰੀਅਡ ਪੇਨ। ਪੀਰੀਅਡ ਪੇਨ ਹੁੰਦਾ ਕੀ ਹੈ? ਪੀਰੀਅਡ ਪੇਨ ਉਹ ਹੁੰਦਾ ਜਦੋਂ ਆਪਣੇ ਡਿਊਰਿੰਗ ਮੈਂਸਟਰੂਏਸ਼ਨ ਜਾਂ ਜਦੋਂ ਆਪਾਂ ਨੂੰ ਪੀਰੀਅਡਸ ਆਉਂਦੇ ਆ, ਉਸ ਟਾਈਮ ਆਪਣੇ ਪੇਨ ਹੋਵੇ, ਠੀਕ ਹੈ, ਉਹਨੂੰ ਪੀਰੀਅਡ ਪੇਨ ਕਹਿੰਦੇ ਆ। ਇਹ ਆਪਣੇ ਤਿੰਨ ਟਾਈਪਸ ਦੇ ਹੁੰਦੇ ਆ, ਮਾਈਲਡ, ਮੋਡਰੇਟ ਤੇ ਸਵੀਅਰ। ਮਾਈਲਡ ਤਾਂ ਉਦੋਂ ਜਦੋਂ ਆਪਾਂ ਨਾਰਮਲੀ ਪੇਨ ਥੋੜ੍ਹਾ ਬਹੁਤ ਹੋ ਰਿਹਾ, ਮੋਡਰੇਟ ਅਗਰ ਤੁਹਾਨੂੰ ਥੋੜ੍ਹਾ ਡਿਸਕੰਫਰਟ ਹੋ ਰਿਹਾ, ਸਵੀਅਰ ਜੇ ਤੁਹਾਡੇ ਤੋਂ ਬੀਅਰ ਹੀ ਨਹੀਂ ਹੋ ਰਿਹਾ, ਉਸ ਟਾ ਉਸ ਕੰਡੀਸ਼ਨ ਦੇ ਵਿੱਚ ਇਹਨੂੰ ਸਵੀਅਰ ਪੇਨ ਕਹਿੰਦੇ ਆ। ਇਸ ਕੰਡੀਸ਼ਨ ਦੇ ਵਿੱਚ ਤੁਸੀਂ ਕੋਈ ਮੈਡੀਸਨ ਆਪਣੇ ਲੈਵਲ 'ਤੇ ਨਹੀਂ ਲੈਣੀ ਹੈ, ਆਪਣੇ ਗਾਇਨਾਕੋਲੋਜਿਸਟ ਨੂੰ ਕੰਸਲਟ ਕਰਨਾ, ਕਿਉਂਕਿ ਬਹੁਤ ਜ਼ਿਆਦਾ ਡਿਜ਼ੀਜ਼ ਕੰਡੀਸ਼ਨ ਦੇ ਕਾਰਨ ਹੋ ਸਕਦਾ, ਫਿਬਰੋਇਡ ਹੋ ਸਕਦੇ ਨੇ ਜਾਂ ਕੋਈ ਸਿਸਟ ਹੋ ਸਕਦਾ, ਪਲੱਸ ਪੀਸੀਓਡੀਜ਼, ਬਹੁਤ ਸਾਰੇ ਰੀਜ਼ਨਸ ਹੈ, ਠੀਕ ਹੈ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਮੈਂ ਤੁਹਾਨੂੰ, ਹਾਂਜੀ, ਬੈਸਟ ਹੋਮ ਰੈਮਡੀਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆ ਜਾਂਦਾ ਆਪਣਾ ਹੌਟ ਵਾਟਰ ਬੋਟਲ, ਠੀਕ ਹੈ। ਹੌਟ ਵਾਟਰ ਬੋਟਲ ਦੇ ਰਾਹੀਂ ਤੁਸੀਂ ਆਪਣਾ ਲੋਅਰ ਐਬਡੋਮੀਨਲ ਪੇਨ ਦੇ ਉੱਪਰ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਪੱਚੀ ਤੋਂ ਤੀਹ ਮਿੰਟ ਦੇ ਵਿੱਚ ਵਿੱਚ ਹੀ ਪੀਰੀਅਡ ਪੇਨ ਤੋਂ ਰਿਲੀਫ ਮਿਲੇਗਾ, ਠੀਕ ਹੈ। ਜ਼ਿਆਦਾਤਰ ਆਪਣੇ ਫੀਮੇਲਸ ਇਹ ਯੂਜ਼ ਕਰ ਰਹੇ ਆ ਹੌਟ ਵਾਟਰ ਬੋਟਲ। ਨੈਕਸਟ ਆ ਗਿਆ ਤੁਹਾਡਾ ਹਰਬਲ ਟੀ। ਹਰਬਲ ਟੀ ਬਹੁਤ ਜ਼ਿਆਦਾ ਇਫੈਕਟਿਵ ਆ ਪੀਰੀਅਡ ਪੇਨ ਦੇ ਲਈ। ਹਰਬਲ ਟੀ ਟੂ ਟਾਈਪਸ ਦੇ ਹੁੰਦੇ ਆ। ਇੱਕ ਸਭ ਤੋਂ ਪਹਿਲਾਂ ਤਾਂ ਆ ਗਿਆ ਜਿੰਜਰ ਹਨੀ ਟੀ, ਠੀਕ ਆ। ਤੁਸੀਂ ਨਾਰਮਲ ਟੀ ਦੀ ਜਗ੍ਹਾ ਤੇ ਜਿੰਜਰ ਹਨੀ ਟੀ ਲੈ ਸਕਦੇ ਹੋ। ਅਦਰਕ ਤੇ ਪਲੱਸ ਚੀਨੀ ਦੀ ਜਗ੍ਹਾ ਤੇ ਤੁਸੀਂ ਸ਼ਹਿਦ ਪਾਣਾ। ਕਮ ਪਾਣੀ ਦੇ ਵਿੱਚ ਬੋਇਲ ਕਰਕੇ ਉਹਨੂੰ ਚੰਗੀ ਤਰ੍ਹਾਂ ਜਦੋਂ ਅਦਰਕ ਦਾ ਸਾਰਾ ਰਸ ਉਹਦੇ ਵਿੱਚ ਨੁੱਚੜ ਜਾਏਗਾ, ਉਸ ਤੋਂ ਬਾਅਦ ਹੀ ਤੁਸੀਂ ਕੰਜ਼ਿਊਮ ਕਰਨਾ ਤੇ ਇਹਨੂੰ ਤੁਸੀਂ ਐਮਟੀ ਸਟਮਕ ਲੈਣਾ, ਠੀਕ ਹੈ। ਜਦੋਂ ਤੁਹਾਡੇ ਪੀਰੀਅਡਸ ਚੱਲ ਰਹੇ ਜਾਂ ਤੁਸੀਂ ਉਹ ਇੱਕ ਜਾਂ ਦੋ ਦਿਨ ਪਹਿਲਾਂ ਪੀਰੀਅਡਸ ਤੋਂ ਸਟਾਰਟ ਕਰ ਸਕਦੇ ਹੋ, ਫਿਰ ਤੁਹਾਨੂੰ ਜ਼ਿਆਦਾ ਵਧੀਆ ਬੈਟਰ ਰਿਜ਼ਲਟ ਮਿਲੇਗਾ। ਸਭ ਤੋਂ ਪਹਿਲਾਂ ਇਹ ਆ ਗਈ। ਨੈਕਸਟ ਆ ਗਈ ਆਪਣੀ ਕੋਰੀਐਂਡਰ ਵਾਟਰ, ਠੀਕ ਹੈ। ਕੋਰੀਐਂਡਰ ਵਾਟਰ ਜਿਹੜਾ ਆਪਣਾ ਧਨੀਆ ਹੁੰਦਾ, ਸੁੱਕਾ ਧਨੀਆ, ਉਹਦਾ ਪਾਊਡਰ ਤੁਸੀਂ ਲੈ ਲੈਣਾ। ਇਹ ਪਾਣੀ ਪਹਿਲਾਂ ਡੇਢ ਕੱਪ ਪਾਣੀ ਬੋਇਲ ਕਰ ਲੈਣਾ, ਉਹਦੇ ਵਿੱਚ ਥੋੜ੍ਹੀ ਜਿਹੀ ਚੁਟਕੀ ਇੱਕ ਨਮਕ ਪਾ ਦੇਣੇ ਆ, ਪਲੱਸ ਫਿਰ ਉਹਦੇ ਵਿੱਚ ਡੇਢ ਚਮਚ ਤੁਸੀਂ ਹਰਾ ਧਨੀਆ ਪਾ ਦੇਣਾ। ਹਰ ਇਹ ਤੁਸੀਂ ਵਾਟਰ ਜਦੋਂ ਡੇਢ ਕੱਪ ਤੋਂ ਇੱਕ ਕੱਪ ਹੋ ਜਾਏਗਾ, ਉਸ ਤੋਂ ਬਾਅਦ ਨਾਰਮਲ ਜਿਹਾ ਲਿਊਕ ਵਾਰਮ ਕਰਕੇ, ਠੀਕ ਹੈ, ਉਸ ਤੋਂ ਬਾਅਦ ਤੁਸੀਂ ਡੇਲੀ ਬੇਸਿਸ 'ਤੇ ਕੰਜ਼ਿਊਮ ਕਰ ਸਕਦੇ ਹੋ। ਇਹ ਵੀ ਇੱਕ ਜਾਂ ਦੋ ਦਿਨ ਪਹਿਲਾਂ ਤੁਸੀਂ ਸਟਾਰਟ ਕਰ ਸਕਦੇ ਹੋ ਪੀਣਾ। ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਪਲੱਸ ਅਗਰ ਤੁਸੀਂ ਲੌਂਗ ਟਰਮ ਪੰਜ ਤੋਂ ਛੇ ਮਹੀਨੇ ਇਹ ਵਾਟਰ ਕੰਜ਼ਿਊਮ ਕਰਦੇ ਹੋ, ਤਾਂ ਇਹਦੇ ਨਾਲ ਤੁਹਾਡੇ ਜਿਹੜੇ ਪੀਰੀਅਡਸ ਆ ਉਹ ਰੈਗੂਲਰ ਵੀ ਹੋਣਗੇ, ਪਲੱਸ ਤੁਹਾਨੂੰ ਪੀਰੀਅਡ ਪੇਨ ਤੋਂ ਰਿਲੀਫ ਵੀ ਮਿਲੇਗਾ। ਨੈਕਸਟ ਆ ਗਿਆ deep breathing exercises plus yoga. ਬਹੁਤ ਸਾਰੀਆਂ ਡੀਪ ਬਰੀਥਿੰਗ ਐਕਸਰਸਾਈਜ਼ਸ ਹੁੰਦੀਆਂ ਨੇ, ਠੀਕ ਹੈ। ਜੇ ਤੁਸੀਂ ਡੇਲੀ ਬੇਸਿਸ 'ਤੇ ਉਸ ਟਾਈਮ ਕਰ ਸਕਦੇ ਹੋ, ਤੁਸੀਂ ਲੇਟ ਕੇ ਵੀ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਕਿ ਤੁਸੀਂ ਅਗਰ ਡਿਸਕੰਫਰਟ ਹੋ ਰਿਹਾ ਤਾਂ ਬੈਠ ਬੈਠ ਕੇ ਹੀ ਕਰਨਾ। ਯੋਗਾ, ਬਹੁਤ ਸਾਰੇ ਯੋਗਾ ਵੀ ਹੈਗੇ ਆ, ਠੀਕ ਹੈ। ਅਗਰ ਇਹ ਤੁਹਾਨੂੰ ਤਾਂ ਬੈਨੀਫਿਟ ਦੇਗਾ ਅਗਰ ਤੁਸੀਂ ਲੌਂਗ ਟਰਮ ਬੇਸਿਸ 'ਤੇ, ਡੇਲੀ ਬੇਸਿਸ 'ਤੇ ਇਹਨੂੰ ਯੂਜ਼ ਕਰੋਗੇ। ਨੈਕਸਟ ਆ ਗਿਆ ਆਪਣਾ ਕੈਸਟਰ ਆਇਲ ਮਸਾਜ, ਇਹ ਇਹ ਵੀ ਬਹੁਤ ਜ਼ਿਆਦਾ ਇਫੈਕਟਿਵ ਆ, ਠੀਕ ਹੈ। ਕੈਸਟਰ ਆਇਲ ਤੁਸੀਂ ਮਾਰਕੀਟ ਜਾਂ ਕਿਤੋਂ ਵੀ ਲੈ ਸਕਦੇ ਹੋ। ਇਹਦੀ ਆ ਤੋਂ ਅਗਰ ਤੁਹਾਨੂੰ ਪੀਰੀਅਡ ਪੇਨ ਹੋ ਰਹੀ ਹੈ ਤਾਂ ਤੁਸੀਂ ਇਹਨੂੰ ਨਾ ਐਬਡੋਮਨ ਦੇ ਉੱਪਰ, ਆਪਣੇ ਪੇਟ ਦੇ ਉੱਪਰ ਅਪਲਾਈ ਕਰ ਸਕਦੇ ਹੋ। ਉਹਨੂੰ ਥੋੜ੍ਹਾ ਜਿਹਾ ਕੋਸਾ ਕਰ ਕਰਕੇ ਉਸ ਤੋਂ ਬਾਅਦ ਤੁਸੀਂ ਆਪਣੇ ਐਬਡੋਮਨ 'ਤੇ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਇਮੀਡੀਏਟ ਇਫੈਕਟ ਮਿਲੇਗਾ। ਕੈਸਟਰ ਆਇਲ ਦੇ ਵਿੱਚ anti inflammatory plus antioxidant properties ਹੁੰਦੀਆਂ ਨੇ, ਪਲੱਸ ਜੋ ਤੁਹਾਡੇ ਮਸਲਸ ਹੁੰਦੇ ਆ ਉਹਨੂੰ ਰਿਲੈਕਸ ਕਰ ਦਿੰਦੇ ਆ, ਠੀਕ ਹੈ। ਜਦੋਂ ਆਪਣੇ ਮਸਲਸ ਕੰਟਰੈਕਟ ਹੁੰਦੇ ਆ, ਉਹਦੇ ਨਾਲ ਹੀ ਆਪਾਂ ਨੂੰ ਜਿਹੜੀਆਂ ਪੇਨਸ ਹੁੰਦੀਆਂ ਨੇ। ਜਦੋਂ ਮਸਲ ਰਿਲੈਕਸ ਹੋ ਜਾਣਗੇ ਤਾਂ ਆਟੋਮੈਟਿਕਲੀ ਆਪਣੀਆਂ ਜਿਹੜੀਆਂ ਪੇਨ ਆ ਬਹੁਤ ਹਾਈ, ਮਤਲਬ ਬਹੁਤ ਜ਼ਿਆਦਾ ਜਿਹੜੀਆਂ ਉਹ ਘੱਟ ਹੋ ਜਾਣਗੀਆਂ। ਨੈਕਸਟ ਆ ਗਿਆ, ਜਦੋਂ ਤੁਹਾਡੇ ਪੀਰੀਅਡਸ ਚੱਲਦੇ ਆ, ਠੀਕ ਹੈ, ਤੁਸੀਂ ਡਾਰਕ ਚਾਕਲੇਟਸ ਕੰਜ਼ਿਊਮ ਕਰ ਸਕਦੇ ਹੋ। ਅੱਜ ਕੱਲ੍ਹ ਦੇ ਜੋ ਟੀਨੇਜਰਸ ਨੇ ਉਹਨਾਂ ਨੂੰ ਤਾਂ ਇਹ ਚੀਜ਼ ਪਤਾ, ਠੀਕ ਹੈ। ਅਗਰ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਤੁਸੀਂ ਆਪਣੇ ਡਾਰਕ ਚਾਕਲੇਟਸ ਵਗੈਰਾ ਕੰਜ਼ਿਊਮ ਕਰ ਸਕਦੇ ਹੋ। ਮਿਲਕ ਚਾਕਲੇਟਸ ਨਹੀਂ ਲੈਣੇ, ਤੁਸੀਂ ਡਾਰਕ ਚਾਕਲੇਟਸ ਲੈਣੇ ਆ, ਠੀਕ ਹੈ। ਜੋ ਡਾਇਰੀ ਮਿਲਕ ਵਗੈਰਾ ਆਉਂਦੇ ਆ, ਉਹ ਨਹੀਂ ਕੰਜ਼ਿਊਮ ਕਰਨੇ ਇਸ ਸਟੇਜ ਦੇ ਵਿੱਚ। ਤੁਸੀਂ ਡਾਰਕ ਚਾਕਲੇਟ ਕੰਜ਼ਿਊਮ ਕਰਨੇ ਡਾ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮੈਗਨੀਸ਼ੀਅਮ ਹੁੰਦਾ, ਠੀਕ ਹੈ। ਉਹਦੇ ਵਿੱਚ ਵੀ ਸੇਮ ਐਂਟੀ ਇਨਫਲਾਮੇਟਰੀ ਪਲੱਸ ਤੁਹਾਡੇ ਮਸਲਸ ਨੂੰ ਜਿਹੜੇ ਉਹ ਆ ਰਿਲੈਕਸ ਕਰ ਦਿੰਦੇ, ਉਹਦੇ ਨਾਲ ਪੇਨ ਜਿਹੜੀ ਆ ਆਟੋਮੈਟਿਕਲੀ ਰਿਡਿਊਸ ਹੋ ਜਾਂਦੀ ਆ। ਨੈਕਸਟ ਤੁਸੀਂ ਆ ਗਿਆ, ਇਹ ਆਪਣੇ ਮਨ ਦੇ ਵਿੱਚ ਇੱਕ ਇਹ ਵੀ ਡਾਊਟ ਹੁੰਦਾ ਕਿ ਆਪਾਂ ਨੇ ਜਦੋਂ ਪੀਰੀਅਡਸ ਚੱਲਦੇ ਆ ਤਾਂ ਉਸ ਟਾਈਮ ਆਪਾਂ ਮਿਲਕ, ਕਰਡ ਐਵੇਂ ਦੀ ਕੁਝ ਚੀਜ਼ਾਂ ਲੈ ਸਕਦੇ ਆ। ਨਹੀਂ, ਤੁਸੀਂ ਉਸ ਟਾਈਮ ਇਹ ਚੀਜ਼ਾਂ ਕੰਜ਼ਿਊਮ ਨਾ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਪੇਨ ਇਨਕਰੀਜ਼ ਹੀ ਹੋਏਗਾ, ਡਿਕਰੀਜ਼ ਨਹੀਂ ਹੋਏਗਾ। ਕੋਈ ਵੀ ਡਾਇਰੀ ਪ੍ਰੋਡਕਟ ਜਿੱਦਾਂ ਕਿ ਦੁੱਧ, ਦਹੀਂ ਜਾਂ ਫਿਰ ਮਲਾਈ ਹੋ ਗਈ ਜਾਂ ਫਿਰ ਆਪਣਾ ਆਈਸਕ੍ਰੀਮ ਹੋ ਗਈ, ਤੁਸੀਂ ਇਹ ਉਸ ਦਿਨ ਟਾਈਮ ਦੇ ਵਿੱਚ ਥ੍ਰੀ ਟੂ ਫੋਰ ਡੇਜ਼ ਦੇ ਵਿੱਚ ਕੰਜ਼ਿਊਮ ਨਹੀਂ ਕਰਨਾ। ਉਸ ਤੋਂ ਬਾਅਦ ਡੇਲੀ ਬੇਸਿਸ 'ਤੇ ਤੁਸੀਂ ਕੰਜ਼ਿਊਮ ਕਰ ਸਕਦੇ ਹੋ। ਨੈਕਸਟ ਹੈ ਡਰਿੰਕ ਪਲੈਨਟੀ ਆਫ ਵਾਟਰ। ਇਹ ਸਭ ਤੋਂ ਮੇਨ ਆਪਣੀ ਕਮਜ਼ੋਰੀ ਰਹਿ ਜਾਂਦੀ ਆ ਕਿ ਆਪਾਂ ਅਗਰ ਥੋੜ੍ਹੇ ਵੀ ਬਿਮਾਰ ਹੁੰਦੇ ਹਾਂ ਤਾਂ ਆਪਾਂ ਆਪਣਾ ਆਟੋਮੈਟਿਕਲੀ ਪਾਣੀ ਘੱਟ ਜਾਂਦਾ, ਬਟ ਆਪਾਂ ਨੇ ਇਹ ਚੀਜ਼ ਕਰਨੀ ਨਹੀਂ ਚਾਹੀਦੀ। ਤੁਸੀਂ ਆਪਣਾ ਨੋਰਮਲੀ ਰੂਟੀਨ ਦੇ ਵਿੱਚ ਜਿੰਨਾ ਪਾਣੀ ਪੀ ਰਹੇ ਹੋ, ਤਿੰਨ ਜਾਂ ਚਾਰ ਲੀਟਰ, ਠੀਕ ਹੈ, ਸੇਮ ਪੀਰੀਅਡ ਡੇ ਦੇ ਵਿੱਚ ਵੀ ਉਹ ਕੰਜ਼ਿਊਮ ਕਰਨਾ, ਉਹਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਅਗਰ ਤੁਸੀਂ ਲੌਂਗ ਟਰਮ ਬੇਸਿਸ 'ਤੇ ਇਹ ਚੀਜ਼ ਅਪਲਾਈ ਕਰੋਗੇ ਤਾਂ ਤੁਹਾਨੂੰ ਉਹਦੇ ਲਈ ਬਹੁਤ ਜ਼ਿਆਦਾ ਇਫੈਕਟਿਵ ਰਹੇਗਾ ਤੁਹਾਡੇ ਲਈ। ਨੈਕਸਟ ਆ ਗਈ ਆਪਣਾ ਪੇਨ ਕਿਲਰਸ, ਠੀਕ ਹੈ। ਕਿਹੜੇ ਕਿਹੜੇ ਪੇਨ ਕਿਲਰਸ ਨੇ ਜਿਹੜੇ ਪੀਰੀਅਡਸ ਦੇ ਵਿੱਚ ਸੇਫ ਨੇ? ਸਭ ਤੋਂ ਪਹਿਲਾਂ ਤਾਂ ਆ ਗਿਆ ਨਾਰਮਲ ਪੀਸੀਐਮ। ਅਗਰ ਤੁਸੀਂ ਹਜੇ ਕੋਈ ਪੇਨ ਕਿਲਰ ਸਟਾਰਟ ਨਹੀਂ ਕੀਤਾ ਤਾਂ ਤੁਸੀਂ ਪੀਸੀਐਮ ਤੋਂ ਸਟਾਰਟ ਕਰ ਸਕਦੇ ਹੋ। ਪੀਸੀਐਮ ਤੁਸੀਂ ਪੰਜ ਸੌ ਐਮ ਜੀ ਲੈ ਸਕਦੇ ਹੋ, ਠੀਕ ਹੈ। ਅਗਰ ਤਾਂ ਜ਼ਿਆਦਾਤਰ ਫੀਮੇਲਸ ਘੱਟ weight ਦੀ ਹੁੰਦੀਆਂ, ਪੰਜਾਹ ਕੇ ਜੀ ਤੋਂ ਅੰਡਰ ਹੀ ਹੁੰਦੀ ਹੈ, ਤਾਂ ਤੁਸੀਂ ਪੰਜਾਹ ਪੰਜ ਸੌ ਐਮ ਜੀ ਲੈ ਸਕਦੇ ਹੋ, ਠੀਕ ਹੈ। ਅਤੇ ਜੇ ਤੁਸੀਂ ਤੁਹਾਡਾ weight ਸੱਠ ਪਲੱਸ ਹੈ ਤਾਂ ਤੁਸੀਂ ਛੇ ਸੌ ਪੰਜਾਹ ਐਮ ਜੀ ਲੈ ਸਕਦੇ ਹੋ ਪੀਸੀਐਮ ਦੀ। ਪਲੱਸ ਇੱਕ ਅਗਰ ਤੁਹਾਡੇ ਲਗਾਤਾਰ ਪੀਸੀਐਮ ਦੇ ਨਾਲ ਨਹੀਂ ਰਿਲੀਫ ਹੋ ਰਿਹਾ ਤਾਂ ਨੈਕਸਟ ਡੋਜ਼ ਤੁਸੀਂ ਆਈਬੂਪ੍ਰੋਫਿਨ ਲੈ ਸਕਦੇ ਹੋ। ਆਈਬੂਪ੍ਰੋਫਿਨ ਉਸ ਕੰਡੀਸ਼ਨ 'ਚ ਨਹੀਂ ਲੈਣੀ ਜੇ ਤੁਹਾਡੇ ਲੀਵਰ, ਕਿਡਨੀਜ਼ ਜਾਂ ਕੋਈ ਹੋਰ ਦਿੱਕਤ ਆ ਤੁਹਾਨੂੰ ਹਾਰਟ ਦੀ, ਠੀਕ ਹੈ, ਤਾਂ ਆਪਣੇ ਡਾਕਟਰ ਦੇ ਨਾਲ ਕੰਸਲਟ ਕਰੋ, ਫਿਰ ਹੀ ਤੁਸੀਂ ਆਈਬੂਪ੍ਰੋਫਿਨ ਕੰਜ਼ਿਊਮ ਕਰ ਸਕਦੇ ਹੋ। ਪੀਸੀਐਮ ਨਾਰਮਲੀ ਸਾਰੇ ਕੰਜ਼ਿਊਮ ਕਰ ਸਕਦੇ ਆ। ਬਸ ਪੀਸੀਐਮ ਇਹਨਾਂ ਦੇ ਵਿੱਚ ਇਹ ਚੀਜ਼ ਦੇਖਣੀ ਹੈ ਤੁਸੀਂ, ਜੇ ਤੁਸੀਂ ਇੱਕ ਡੋਜ਼ ਲੈ ਲਈ ਆ ਤਾਂ ਉਹਦੀ ਸੈਕਿੰਡ ਡੋਜ਼ ਆ ਨਾ, ਤੁਸੀਂ ਉਹਦਾ ਚਾਰ ਤੋਂ ਛੇ ਘੰਟੇ ਦੇ ਵਿੱਚ ਗੈਪ ਪਾਉਣਾ, ਇਮੀਡੀਏਟਲੀ ਤੁਸੀਂ ਡੋਜ਼ ਰਿਪੀਟ ਨਹੀਂ ਕਰਨੀ। ਪਲੱਸ ਅਗਰ ਤੁਸੀਂ ਲੌਂਗ ਟਰਮ ਦੇ ਲਈ ਇਹ ਚੀਜ਼ ਇਹ ਮੈਡੀਸਨਸ ਯੂਜ਼ ਕਰ ਰਹੇ ਹੋ ਜਾਂ ਤੁਹਾਨੂੰ ਜ਼ਰੂਰਤ ਪੈ ਰਹੀ ਹੈ ਪੇਨ ਕਿਲਰਸ ਦੀ, ਠੀਕ ਹੈ, ਤਾਂ ਤੁਸੀਂ ਆਪਣੇ ਡਾਕਟਰ ਦੇ ਨਾਲ ਕੰਸਲਟ ਕਰੋ, ਕਿਉਂਕਿ ਇਹ ਬਿਲਕੁਲ ਨਾਰਮਲੀ ਪੀਰੀਅਡ ਪੇਨ ਨਾਰਮਲ ਆ। ਬਟ ਅਗਰ ਤੁਸੀਂ ਜ਼ਿਆਦਾ ਤੁਹਾਡੇ ਸਵੀਅਰ ਪੇਨ ਹੋ ਰਿਹਾ ਰੈਗੂਲਰ ਕੰਟੀਨਿਊਸ਼ਨ ਦੇ ਵਿੱਚ, ਤਾਂ ਤੁਸੀਂ ਆਪਣੇ ਡਾਕਟਰ ਨਾਲ ਕੰਸਲਟ ਕਰੋ, ਕਿਉਂਕਿ ਇਹਦੇ ਬਹੁਤ ਸਾਰੇ ਰੀਜ਼ਨਸ ਹੋ ਸਕਦੇ ਆ। ਕੋਈ ਸਿਸਟ ਹੋ ਸਕਦਾ, ਅੱਜ ਕੱਲ੍ਹ ਬਹੁਤ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ਸ ਨੇ, ਠੀਕ ਹੈ, ਪਲੱਸ ਜਾਂ ਫਿਰ ਐਂਡੋਮੈਟਰਾਈਟਿਸ ਹੋ ਸਕਦਾ, ਕੋਈ ਫਿਬਰੋਇਡ ਹੋ ਸਕਦਾ। ਬਹੁਤ ਸਾਰੇ ਰੀਜ਼ਨਸ ਨੇ ਜੋ ਤੁਹਾਡੇ ਡਾਕਟਰ ਹੀ ਤੁਹਾਨੂੰ ਚ- ਚੰਗੀ ਤਰ੍ਹਾਂ ਦੱਸ ਸਕਦੇ ਆ, ਠੀਕ ਹੈ। ਆਪਣੇ ਆਪ ਕੋਈ ਵੀ ਲੌਂਗ ਟਰਮ ਦੇ ਲਈ ਆਪਾਂ ਮੈਡੀਸਨਸ ਨਹੀਂ ਲੈ ਸਕਦੇ। ਹਾਂਜੀ ਫਰੈਂਡਸ, ਇੱਕ ਚੀਜ਼ ਰਹਿ ਗਈ ਹੈ ਕਿ ਸਵਾ ਸਲੀਪ। ਇਹ ਮੇਨ ਚੀਜ਼ ਹੁੰਦੀ ਹੈ ਕਿ ਆਪਾਂ ਕੁਝ ਵੀ ਚੀਜ਼ ਉਹ ਕਰਨ ਤੋਂ ਪਹਿਲਾਂ, ਠੀਕ ਹੈ, ਸਭ ਤੋਂ ਪਹਿਲਾਂ ਤੁਸੀਂ ਰੈਸਟ ਲੈਣੀ ਆ। ਅਗਰ ਤੁਹਾਡੇ ਤੁਸੀਂ ਕਾਲਜ 'ਚ ਨਹੀਂ ਹੈਗੇ ਜਾਂ ਕਿਤੇ ਬਾਹਰ ਨਹੀਂ ਹੈਗੇ, ਤਾਂ ਸਭ ਤੋਂ ਪਹਿਲਾਂ ਤੁਸੀਂ ਦੋ ਘੰਟੇ ਦੀ ਸਲੀਪ ਲੈਣੀ ਆ, ਠੀਕ ਹੈ। ਚੰਗੀ ਤਰ੍ਹਾਂ ਰੈਸਟ ਕਰਨਾ। ਰੈਸਟ ਦੇ ਨਾਲ ਤੁਹਾਡਾ ਪੇਨ ਆ ਨਾ ਆਟੋਮੈਟਿਕਲੀ ਘੱਟ ਜਾਂਦਾ ਕਾਫੀ ਹੱਦ ਤੱਕ। ਇਹ ਸਾਰੇ ਮੈਥਡਸ ਤੁਸੀਂ ਮੈਡੀਸਨਸ ਵਗੈਰਾ ਉਸ ਉਸ ਤੋਂ ਬਾਅਦ ਹੀ ਇਹ ਲੈਣੀਆਂ ਨੇ, ਜੇ ਤੁਹਾਡੇ ਪੇਨ ਕਿਸੇ ਚੀਜ਼ ਕਰਕੇ ਰਿਲੀਫ ਨਹੀਂ ਮਿਲ ਰਹੀ। ਠੀਕ ਹੈ ਫਰੈਂਡਸ, ਅੱਜ ਦੀ ਵੀਡੀਓ ਦੇ ਲਈ ਇਤਨਾ ਹੀ, ਇੰਨਾ ਹੀ। ਤੇ ਇਹ ਵੀਡੀਓ ਬਣਾਉਣ ਦੇ ਲਈ ਮੇਰੀ ਬਹੁਤ ਮਿਹਨਤ ਲੱਗੀ ਹੈ। ਪਲੀਜ਼ ਮੇਰੀ ਮਿਹਨਤ ਦੇ ਲਈ ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ। ਅਗਰ ਤੁਹਾਨੂੰ ਕੋਈ ਵੀ ਡਾਊਟ ਹੈਗਾ ਤੇ ਚੈਨ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਹਾਡੇ ਲਈ ਵੀਡੀਓ ਦੇਖ ਕੇ ਤੁਹਾਨੂੰ ਥੋੜ੍ਹਾ ਜਿਹਾ ਵੀ ਯੂਸਫੁਲ ਲੱਗੀ ਹੈ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।